ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਬਾਈ ਹਰਵੇਲ ਸਿੰਘ ਦੇ ਕੋਲ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ ਦੋਸਤੋ, ਡੇਅਰੀ ਫਾਰਮਿੰਗ ਦੇ ਨਾਲ ਇੱਕ ਪਸ਼ੂ ਵਪਾਰ ਦਾ ਕੰਮ ਆ। ਜਿਹੜੇ ਵੀਰ ਦੋਸਤੋ ਖਾਸ ਤੌਰ ਤੇ ਆਪਣੇ ਨਾਲ ਨਵੇਂ ਜੁੜੇ ਆ, ਸੋ ਉਹਨਾਂ ਦੇ ਧਿਆਨ ਦੇ ਵਿੱਚ ਆਪਾਂ ਜ਼ਰੂਰ ਲਿਆ ਦਿੰਦੇ ਆ। ਵਿਕਰੀ ਵਾਲੇ ਪਸ਼ੂ ਆ ਇਸ ਘਰੇ ਆਉਂਦੇ ਰਹਿੰਦੇ ਆ ਸਮੇਂ-ਸਮੇਂ ਦੇ ਨਾਲ। ਜਿਹੜਾ ਦੋਸਤੋ ਤੁਸੀਂ ਸੰਪਰਕ ਆ, ਕੰਟੈਕਟ ਬਣਾ ਕੇ ਰੱਖ ਸਕਦੇ ਜੀ। ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਬਿਲਕੁਲ ਦੁਬਲੀ, ਚੀਮਾ, ਬਰਵਾਲਾ, ਇਹ ਜਿਹੜੇ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਆ। ਹਰੀਕੇ ਪੱਤਨ ਤੋਂ ਬਿਲਕੁਲ ਪੱਟੀ ਭਿੱਖੀਵਿੰਡ ਖਾਲੜਾ ਰੋਡ ਦੋਸਤੋ, ਬਿਲਕੁਲ ਪੱਟੀ ਮੋੜ ਤੋਂ ਪਿਛਲੇ ਪਾਸੇ ਸੰਗਵਾ ਅੱਡੇ ਤੋਂ ਤੁਸੀਂ ਸੈਦੋਂ ਤੇ ਪਿੰਡ ਜੋੜ ਸਿੰਘ ਵਾਲੇ ਵਿਜ਼ਿਟ ਕਰ ਸਕਦੇ ਜੀ। ਇੱਕ ਬਣੇ ਵੱਡੇ ਸਭਰਾ ਪਿੰਡ ਥੋੜੀ ਦੂਰੀ ਤੇ ਆ। ਨਗ ਜਿਹੜੇ ਆ ਦੋਸਤੋ, ਅੱਜ ਘੱਟੋ ਘੱਟ ਆਪਾਂ ਤੁਹਾਨੂੰ 5 ਕੁ ਨਗ ਦਿਖਾਉਣੇ ਆ ਸਾਰੇ। 2 ਵਹਿੜਾਂ ਨੇ ਡੱਬੀਆਂ, ਬਿਲਕੁਲ HF breed ਦੇ ਵਿੱਚ ਵਹਿੜਾਂ ਨੇ, ਗੱਭਣ ਆ। ਤਿਆਰੀ ਦੋਸਤੋ ਅੱਗੇ ਕੁਝ ਦਿਨਾਂ ਤੱਕ ਇਹਨਾਂ ਨੇ ਪੂਰੀ ਕਰ ਲੈਣੀ ਆ। 2 ਮੱਝਾਂ ਝੋਟੀਆਂ ਜਿਹੜੀਆਂ ਦਿਖਾ ਦਾਂਗੇ ਸੂਈਆਂ ਤਾਜ਼ੀਆਂ, ਤੇ ਇੱਕ ਬਿਲਕੁਲ ਹੋਮ ਬਰੀਡ ਜਿਹੜੀ ਆ ਦੋਸਤੋ, ਘਰ ਦੀ ਇੱਕ ਬਹੁਤ ਵਧੀਆ ਚੰਗੀ ਕੁਆਲਿਟੀ ਵਾਲੀ ਜਿਹੜੀ ਆ ਦੋਸਤੋ ਮੱਝ ਦਿਖਾਉਣੀ ਆ। ਹਾਈਐਸਟ ਮਿਲਕਿੰਗ ਉਸ ਦੀ ਕਿੰਨੀ ਚੱਲਦੀ ਰਹੀ ਆ ਪਿਛਲੇ ਸੂਬਿਆਂ ਦੇ ਵਿੱਚ, ਸੋ ਪੂਰੀ ਗੱਲਬਾਤ ਆਪਾਂ ਵੀਰ ਹਰਵੇਲ ਦੇ ਨਾਲ ਕਰਨੀ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਪਿਆਰ ਦੇ ਰਹੇ ਇਸ ਚੈਨਲ ਨੂੰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਠੀਕ ਠਾਕ ਬਾਈ ਹਰਵੇਲ ਸਿੰਘ, ਅੱਛਾ ਹਰਵੇਲ ਬਾਈ, ਹੋਰ ਸੁਣਾਓ ਕਿਵੇਂ ਆ, ਨਵੀਂ ਤਾਜੀ?
ਵਧੀਆ, ਕਿਰਪਾ ਵਾਹਿਗੁਰੂ ਦੀ। ਬਸ ਵਧੀਆ, ਬਹੁਤ ਵਧੀਆ ਵੀਰ ਜੀ, ਚੱਲੀ ਜਾਂਦਾ ਸਰਕਲ ਵਾਹਿਗੁਰੂ ਦੀ ਮਿਹਰ ਨਾਲ।
ਠੀਕ ਆ, ਵਧੀਆ ਪਸ਼ੂ ਵਧੀਆ ਚੰਗੇ ਆਈ ਜਾਂਦੇ, ਸੇਲ ਹੋਈ ਜਾਂਦੇ ਹਨ।
ਬਿਲਕੁਲ ਬਿਲਕੁਲ ਵੀਰ ਜੀ,
ਚਲੋ ਹਰਵੇਲ, ਅੱਜ ਆਪਣੇ ਕੋਲ ਵੀਰੇ 5 ਨਗ ਨੇ। ਇੱਕ ਤਾਂ ਚਲੋ ਪੰਜਵੀਂ ਆਪਾਂ ਜਿਹੜੀ ਮੱਝ, ਉਹ ਤਾਂ ਇੱਕ ਵੈਸੇ ਭੈਣ ਭਰਾਵਾਂ ਦੇ ਤੁਸੀਂ ਆਖਿਆ ਸੀ ਵੀ ਧਿਆਨ 'ਚ ਲਿਆਉਣੀ ਆ, ਤੇ ਚਲੋ ਜੇਕਰ ਕੋਈ ਸ਼ੌਂਕੀ ਵੀਰ ਹੋਇਆ, ਕੋਈ ਚੰਗੀ ਮਿਲਕ ਚਵਾਈ ਵਾਲਾ ਪਸ਼ੂ ਜਿਹੜਾ ਵੀਰ ਕੋਈ ਲੱਭ ਰਿਹਾ ਦੋਸਤੋ, ਉਹਦੇ ਲਈ ਖਾਸ ਇੱਕ ਸਪੈਸ਼ਲ ਜਿਹੜਾ ਤੋਹਫਾ ਹੈ ਡੇਅਰੀ ਫਾਰਮਿੰਗ ਦੇ ਵਿੱਚ, ਡੇਅਰੀ ਵਾਸਤੇ ਇੱਕ ਸਪੈਸ਼ਲ ਜਿਹੜੀ ਚੀਜ਼ ਦੋਸਤੋ ਵੀਰ ਨੇ ਘਰੇ ਰੱਖੀ ਹੋਈ ਆ।
ਧਿਆਨ ਚ ਲਿਆਉਣੀ। ਬਿਲਕੁਲ ਜੀ,
ਇਹ ਵੀ ਬਿਲਕੁਲ ਤਿਆਰੀ ਤੇ ਆ, ਕੁਝ ਦਿਨਾਂ ਤੱਕ ਇਹਦੀ ਵੀ ਜਿਹੜੀ ਦੋਸਤੋ ਆਪਾਂ ਇੱਕ ਵਾਰੀ ਫੇਰ ਪਾ ਦਾਂਗੇ, ਪੂਰੀ ਤਿਆਰੀ ਵਾਲੀ ਵੀਡੀਓ ਵੀ ਪਾ ਦਾਂਗੇ। ਫਿਲਹਾਲ ਅੱਜ ਵੀ ਤੁਹਾਡੇ ਧਿਆਨ ਦੇ ਵਿੱਚ ਆਪਾਂ ਲਿਆ ਦਾਂਗੇ, ਤੋੜ ਕੇ ਤਸੱਲੀ ਨਾਲ ਦਿਖਾ ਦਾਂਗੇ। ਹਰਵੇਲ, ਪਹਿਲੇ ਨੰਬਰ ਤੋਂ ਆਪਾਂ ਇੱਧਰ ਸਟਾਰਟ ਕਰ ਲਈਏ ਵਹਿੜਾਂ ਤੋਂ ਵੀ।
ਬਿਲਕੁਲ ਜੀ।
ਡੱਬੀਆਂ ਵਹਿੜਾਂ ਨੇ ਆਪਣੇ ਕੋਲ 2 HF breed ਦੇ ਵਿੱਚ। ਸੋ ਕੀ ਡਿਟੇਲ ਆ ਵੀਰੇ ਦੀ?
ਸੰਧੂ ਸਾਹਿਬ, ਦੋਨੇ ਡੱਬੀਆਂ ਵੈੜਾਂ ਨੇ, ਇਹ ਵੀ ਦੂਜੇ ਆ, ਪਰਲੀ ਵੱਛੀ ਵੀ ਦੂਜੇ ਆ।
ਹਾਂ ਹਾਂਜੀ
ਇੱਕ ਮੱਝ ਆਪਣੇ ਕੋਲੇ ਦੂਜੇ ਸੂਏ ਸੂਈ ਹੈ ਝੋਟੀ, ਤਾਂ ਦੂਜੀ ਵੀ ਦੂਜੇ ਸੂਏ ਸੂਈ ਆ।
ਹਾਂਜੀ, ਠੀਕ ਆ ਜੀ।
ਤਾਂ ਆਪਾਂ ਇਹਨਾਂ ਦੀ ਡਿਟੇਲ ਆ ਜਿਹੜੀ ਸਾਰਿਆਂ ਦੀ ਕੱਲੀ ਕੱਲੀ ਜਿਹੜੀ ਸਾਂਝੀ ਕਰ ਦਿੰਨੇ।
ਹਾਂ ਲਓ ਜੀ। ਸੋ ਬਾਈ ਹਰਵੇਲ, ਪਹਿਲੇ ਨੰਬਰ ਤੋਂ ਇਸ ਵੈੜ ਦੀ ਗੱਲ ਕਰ ਲਈਏ, ਸੂਆ ਤੇ ਕਿੰਨੇ ਕੁ ਦਿਨ ਹਜੇ ਬਾਕੀ ਇਹਦੇ?
ਸੰਧੂ ਸਾਹਿਬ, ਇਹਦੇ 10 ਤੋਂ 15 ਦਿਨ ਬਾਕੀ ਆ।
ਹਾਂਜੀ
ਜਿਹੜਾ ਇਹਦਾ ਹਾਈਐਸਟ ਮਿਲਕ ਦੀ ਜਿਹੜੀ ਇਹਦੀ ਹੈਗੀ ਆ ਪੀਕ ਲੈਵਲ ਆ, 20 ਤੋਂ 22 ਲੀਟਰ ਆ,
ਹਾਂਜੀ, ਠੀਕ ਹੈ ਜੀ।
ਪਰ ਹਜੇ ਕੱਚੀ ਆ ਇਹ।
ਹਾਂ ਅੱਛਾ, ਕਿੰਨੇ ਕੁ ਦਿਨ ਲੈਂਦੀ ਹੈ ਘੱਟੋ ਘੱਟ?
ਸੰਧੂ ਸਾਹਿਬ, 10 ਤੋਂ ਬਾਹਰ ਹੀ ਖੜੂਗੀ ਹਜੇ ਟਾਈਮ, ਅਜੇ ਤਾਂ ਬਹੁਤ ਜ਼ਿਆਦਾ ਬਣਦੀ ਆ।
10 ਤੋਂ ਬਾਹਰ ਹੀ ਹੈ।
ਇਹ ਦੋਨੇ ਜਿਹੜੀਆਂ ਵੱਛੀਆਂ ਨੇ ਆਪਾਂ ਇੱਕ ਹੀ ਘਰ ਤੋਂ ਖਰੀਦੀਆਂ ਨੇ ਤੇ ਆਪਣੇ ਯਾਨੀ ਕਿ ਵੇਖੀਆਂ ਹੋਈਆਂ ਵੱਛੀਆਂ ਨੇ।
ਠੀਕ ਆ ਜੀ, ਠੀਕ ਆ। ਸੂਆ ਦੂਜਾ ਦੱਸਤਾ ਜੀ, ਸੂਆ ਦੂਜਾ, ਠੀਕ ਆ ਜੀ।
ਸੂਆ ਦੂਜਾ ਜੀ,
ਦਿਨ ਹਜੇ ਦੋਸਤੋ ਲੈ ਜਾਊਗੀ, ਠੀਕ ਆ। ਜਿੱਦਾਂ ਕਿ ਵੀਰ ਨੇ ਦੱਸਿਆ 20 ਤੋਂ ਪਲੱਸ ਮਿਲਕਿੰਗ ਵਾਲੀ ਜਿਹੜੀ ਇਹ ਵੈੜ ਆ 20 ਤੋਂ 22 ਲੀਟਰ ਤੱਕ ਚੱਲਦੀ ਆ।
ਬਹੁਤ ਵਧੀਆ। ਗੁਰਪ੍ਰੀਤ ਫੜੀ ਵੱਛੀ
ਥੋੜਾ ਜਿਹਾ ਅੱਗੋਂ ਘੁਮਾ ਕੇ ਤੇ ਬੈਕ ਸਾਈਡ ਫਿਰ ਆਪਾਂ ਲੈ ਕੇ ਆਉਂਦੇ ਆ ਜੀ। ਅੱਗੇ ਨੂੰ ਤੋਰ ਲਓ ਬਾਈ ਗੋਪੀ, ਅੱਗੇ ਨੂੰ ਲੈ ਜਾ।
ਅੱਗੇ ਕਰ
ਆਹ ਦੇਖੋ ਜੀ, ਹਾਈਟ ਕੱਦ ਦੋਸਤੋ ਨਾਰਮਲੀ ਵੱਡੀ ਹਾਈਟ ਕੱਦ ਦੀ ਆ, ਠੀਕ ਆ।
ਸਹੀ ਜੀ। ਬਾਕੀ ਹਜੇ
ਆ ਲਓ ਜੀ।
ਸੰਧੂ ਸਾਹਿਬ ਵੱਛੀ 20 ਤੋਂ 22 ਲੀਟਰ ਦੁੱਧ ਚਵਾ ਦੂਗੀ, ਪਰ ਹਜੇ ਸੂਣ ਦਾ ਸਮਾਂ ਇਹਦਾ 10 ਤੋਂ 15 ਦਿਨ ਬਾਕੀ ਆ।
ਠੀਕ ਆ। ਥਣ ਥਣ ਪੂਰਾ ਮੁੱਠੀ ਵਾਲਾ ਬਣਾ ਜਾਊਗੀ ਸੂਣ ਤੋਂ ਬਾਅਦ ਹੈ।
ਪੂਰਾ ਪੂਰਾ ਮੁੱਠੀ ਵਾਲਾ, ਬਹੁਤ ਵਧੀਆ ਸੰਧੂ ਸਾਹਿਬ, ਬਿਲਕੁਲ ਜੀ ਚੰਗੀ ਆ।
ਲਿਆਓ ਜੀ, ਲੈ ਜਾਓ ਲੈ ਜਾਓ।
ਆਹੋ
ਆਹ ਦੇਖੋ।
ਬੰਦਾ ਹੀ ਕਰਨਾ ਵੀਡੀਓ ਬਣਦੇ ਆ 2 ਮਿੰਟ ਸਾਰੇ।
ਠੀਕ ਆ ਹਰਵੇਲ ਬਾਈ, ਕੀ ਡਿਮਾਂਡ ਕਰਦੇ ਆ ਇਸ ਵੱਛੀ ਦੀ?
ਡਿਮਾਂਡ ਸੰਧੂ ਸਾਹਿਬ ਇਹਦੀ ਵੱਛੀ ਦੀ 51,000 ਰੁਪਈਆ, ਉਹ ਚੋਂ ਮਾਨਤਾਨ ਆਪਾਂ ਖੁੱਲ੍ਹਾ ਕਰਾਂਗੇ, 48.5 ਦੀ ਦੇ ਦਾਂਗੇ।
ਹਾਂਜੀ, 51 ਚੋਂ। ਠੀਕ ਹੈ ਜੀ।
ਹਾਂਜੀ,
ਲਓ ਜੀ, 48,500 ਦੇ ਵਿੱਚ ਦੋਸਤੋ ਤੁਹਾਨੂੰ ਜਿਹੜੀ ਇਹ ਵੈੜ ਮਿਲ ਜੂਗੀ। ਕੱਦ ਕਾਠ ਦੀ ਉੱਚੀ ਆ, ਪੂਰੀ ਚੰਗੀ ਚੰਗੀ ਆ, ਠੀਕ ਆ ਜੀ। ਤਕਰੀਬਨ ਹਜੇ ਦਿਨ ਤੁਹਾਨੂੰ ਦੱਸਦੇ ਆ, ਠੀਕ ਆ, ਦਿਨ ਹਜੇ ਪਏ ਆ ਸੂਣ ਦੇ ਵਿੱਚ, ਉਹ ਹਿਸਾਬ ਨਾਲ ਇਹਨੇ ਬੰਨਾ ਆਰਡਰ ਜਿਹੜਾ ਫਿਕਸ ਜਿਹਾ ਰੱਖੂਗੀ, ਠੀਕ ਆ।
ਦੁੱਧ ਸੰਧੂ ਸਾਹਿਬ 20 ਲੀਟਰ ਹੀ ਚਵਾਊਗੀ। ਖੋਲ
ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਅਗਲੀ ਵੱਛੀ ਦਿਖਾਉਣੀ ਆ, ਇਹ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਇਹ ਵੀ ਸੰਧੂ ਸਾਹਿਬ ਦੂਜੇ ਸੂਏ ਵੱਛੀ ਨੇ ਸੂਣਾ।
ਠੀਕ ਹੈ ਜੀ। ਤੇ ਦਿਨ ਇਹਦੇ ਕਿੰਨੇ ਕੁ ਬਾਕੀ ਹੈ ਜੀ?
ਸੰਧੂ ਸਾਹਿਬ ਇਹਦਾ ਵੀ ਸਮਾਂ ਹਜੇ ਜਿਹੜਾ ਤਕਰੀਬਨ ਇੰਨਾ ਹੀ 10 ਤੋਂ 15 ਦਿਨ ਬਾਕੀ ਆ
ਠੀਕ ਹੈ ਜੀ। ਲਓ ਜੀ, 10 ਤੋਂ 15 ਕੁ ਦਿਨ ਦਾ ਹਜੇ ਸਮਾਂ ਬਾਕੀ ਹੈ, ਠੀਕ ਆ।
ਅਜੇ। ਬਿਲਕੁਲ ਸੰਧੂ ਸਾਹਿਬ ਸ਼ਹਿਦ ਆਉਂਦਾ ਵੱਛੀਆਂ ਦੇ ਦੋਵਾਂ ਦੇ,
ਹਾਂ, ਆ ਲਓ ਜੀ,
ਚੰਗੀ ਬਣੂਗੀ ਵੱਛੀ ਇਹ ਵੀ,
ਠੀਕ ਆ। ਸੋ ਹਾਈਟ ਜਿਹੜੀ ਆ ਮੀਡੀਅਮ ਹਾਈਟ ਦੇ ਵਿੱਚ ਆ ਦੋਸਤੋ, ਦੂਜਾ ਸੂਆ ਇਸ ਵੈੜ ਨੇ ਸੂਣਾ, ਠੀਕ ਆ।
ਬਹੁਤ ਪੱਧਰ ਪੁੱਧਰ ਆ,
10 ਤੋਂ 15 ਕੁ ਦਿਨ ਦਾ ਆਈਡੀਆ ਕੋਈ ਮੰਨ ਕੇ ਤੁਸੀਂ ਖਰੀਦ ਸਕਦੇ ਹੋ, ਠੀਕ ਆ। ਬਾਕੀ ਫੇਸ ਕੁਆਲਿਟੀ ਚੰਗੀ ਆ, ਛੋਟਾ ਜਿਹਾ ਕੰਨ ਆ, ਬਰੀਡ ਦੇ ਵਿੱਚ ਆ। ਆਹ ਦੇਖੋ, ਠੀਕ ਆ, ਬਿਲਕੁਲ ਡੱਬੀ ਵੱਛੀ ਆ।
ਬਹੁਤ ਵਧੀਆ ਸੰਧੂ ਸਾਹਿਬ।
ਸੋ ਮਿਲਕ ਕਪੈਸਿਟੀ ਚਵਾ ਦੂ 15-16 ਲੀਟਰ।
ਬਿਲਕੁਲ ਆਰਾਮ ਨਾਲ ਸੰਧੂ ਸਾਹਿਬ ਪਿਛਲੀ ਵਾਰੀ ਥੱਲੇ 13-14 ਲੀਟਰ ਦੁੱਧ ਸੀਗਾ।
ਠੀਕ ਆ ਜੀ। ਆ ਲਓ ਜੀ, ਲੈ ਜੂ ਦਿਨ ਹਜੇ 10-15 ਹਨਾ।
ਲੈ ਜੂ ਸੰਧੂ ਸਾਹਿਬ, ਬੜੀਆਂ ਵੱਛੀਆਂ ਦੋਵੇਂ ਬੰਦ ਗਏ।
ਹਾਂ ਹਾਂ,
ਹਾਂਜੀ,
ਠੀਕ ਆ। ਅੱਛਾ ਹਰਵੇਲ, ਕਿੰਨਾ ਮੁੱਲ ਇਹਦਾ ਕੀ ਰਹੂਗਾ ਇਸ ਵੱਛੀ ਦਾ?
ਮੁੱਲ ਸੰਧੂ ਸਾਹਿਬ ਇਹਦਾ 47,000 ਆ, 45,000 ਦੀ ਵੱਛੀ ਦੇ ਦਾਂਗੇ।
ਹਾਂ, 45 ਦੀ।
ਬਿਲਕੁਲ, 2000 ਰੁਪਏ ਛੋੜ ਛੱਪਾ ਕਰਦਾ।
ਠੀਕ ਹੈ ਜੀ। ਲਓ ਵੀ ਦੋਸਤੋ, 45,000 ਦੀ ਜਿਹੜੀ ਇਹ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਦਿਖਾਤੀ ਹੈ। ਸੂਆ ਵੀ ਸੈਕਿੰਡ ਆ ਤੇ ਨੰਬਰ ਵੀ ਸੈਕਿੰਡ ਆ, ਠੀਕ ਆ।
ਹਾਂ,
ਉਸ ਹਿਸਾਬ ਨਾਲ ਤੁਸੀਂ ਬਿਲਕੁਲ ਗੱਲਬਾਤ ਕਰ ਲਿਓ, ਠੀਕ ਆ। ਤੇ ਦਿਨ ਘੱਟੋ ਘੱਟ ਲੈ ਜੂਗੀ ਹਜੇ, ਠੀਕ ਆ। ਬਾਕੀ ਆ ਦੇਖੋ।
ਦੋਨੇ ਵੱਛੀਆਂ ਸੰਧੂ ਸਾਹਿਬ ਚੰਗੀਆਂ, ਗੁਜਰਾਤ ਦੇ ਵੀ ਪਾਉਣ ਵਾਲੀਆਂ, ਗੱਡੀ ਵਾਲੀਆਂ ਵੱਛੀਆਂ ਵਾ।
ਹਾਂ,
ਜੇ ਕਿਸੇ ਭਰਾ ਨੇ ਜੋੜਾ ਵੀ ਲੈਣਾ ਹੋਵੇ, ਆਪਾਂ ਦੋਵਾਂ ਜੋੜੇ ਦਾ ਵੀ ਕਰ ਲਾਂਗੇ।
ਠੀਕ ਆ ਜੀ। ਲਓ ਜੀ, ਇਸ ਤੋਂ ਬਾਅਦ ਅਗਲੀ ਆਪਣੇ ਕੋਲੇ ਮੱਝ ਆ ਗਈ ਹੈ ਜੀ, ਝੋਟੀ ਦੂਜੇ ਆ।
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਈ ਆ। ਹਾਂ, ਜਿਹੜੀ ਦੇਖੋ ਪਹਿਲਣਾ ਵਾਲੀ ਆ, ਸੂਈ ਦੂਜੇ ਆ।
ਹਾਂ, ਲਓ ਜੀ, ਦੂਜੇ ਸੂਏ ਦੋਸਤੋ ਸੂਈ ਆ, ਠੀਕ ਆ ਜੀ। ਫੇਸ ਕੁਆਲਿਟੀ ਵੇਖੀਏ ਤੇ ਪਹਿਲਣ ਝੋਟੀ ਜਾਪਦੀ ਆ, ਬਾਕੀ ਹੈ ਦੂਜੇ ਸੂਏ ਓਰੀਜਨਲ, ਠੀਕ ਆ। ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ?
ਆ ਸੰਧੂ ਸਾਹਿਬ ਅੱਜ ਪੰਜਵਾਂ ਦਿਨ ਹੈ ਇਹਨੂੰ। ਬਾਕੀ ਹਜੇ ਸਵੇਰ ਦਾ ਟਾਈਮ ਕਰੀਬ 10 ਕੁ ਵਜੇ ਆ, ਚੁਆਈ ਚੂਈ ਇਹਨਾਂ ਦੀ ਹੋਈ ਆ ਪਸ਼ੂਆਂ ਦੀ।
ਠੀਕ ਹੈ ਜੀ। ਸੋ ਬਿਲਕੁਲ ਹੁਣ ਜਿਹੜਾ ਦੋਸਤੋ ਤਕਰੀਬਨ ਕੋਈ 10 10:30 ਦਾ ਜਿਹੜਾ ਸਮਾਂ ਹੈ, ਤੇ ਮਾਰਨਿੰਗ ਚਵਾਈ ਕਿੰਨੇ ਕੁ ਵਜੇ ਹੋ ਗਈ ਇਹਦੀ?
ਬਾਕੀ ਸ਼ਾਮ ਨੂੰ ਬਹੁਤ ਜ਼ਿਆਦਾ। ਆ ਸੰਧੂ ਸਾਹਿਬ 6 ਵਜੇ ਕਰੀਬ ਇਹਦੀ ਚੁਆਈ ਹੋ ਗਈ ਸੀ।
ਠੀਕ ਆ, 6 ਵਜੇ ਦੇ ਬਿਲਕੁਲ ਨੇੜੇ ਤੇੜੇ ਜਿਹੜੀ ਚਵਾਈ ਆ ਇਹਨਾਂ ਪਸ਼ੂਆਂ ਦੀ ਹੋਈ ਆ।
ਤੇ ਬਾਕੀ ਬਹੁਤ ਸੋਹਣੀ ਝੋਟੀ, ਪੱਧਰ ਆ।
ਤੇ ਦਿਨ ਹਰਵੇਲ ਕਿੰਨੇ ਦੱਸਦੇ ਨੇ ਸੂਈ ਨੂੰ?
ਇਹਨੂੰ ਕੋਈ 5-6 ਦਿਨ ਹੀ ਹੋਏ ਅਜੇ।
ਤੇ ਦੁੱਧ ਹੈਗਾ ਥੱਲੇ 8-7 ਕਿਲੋ।
8 ਦੇ ਕਰੀਬ ਇਹਦੇ ਚੱਲਣ ਦੇ ਆ, ਕਰੀਬ 10 ਦੇ ਲਾਗੇ ਬੰਨੇ ਜਿਹੜੀ ਝੋਟੀ ਚੱਲੂਗੀ।
ਹਾਂ, ਲਓ ਜੀ, ਠੀਕ ਆ ਜੀ।
ਤਾਂ ਰੇਟ ਬਹੁਤ ਜਾਇਜ਼ ਆ।
ਬਾਕੀ ਰੇਟ ਵੀ ਜਾਇਜ਼ ਆ ਦੋਸਤੋ, ਠੀਕ ਆ। ਬਾਕੀ ਬਿਲਕੁਲ ਪਤਲੇ ਪਿੰਡੇ ਦੀ, ਥਣ ਥੁਣ ਪੂਰਾ ਜਿਹੜਾ ਮੁੱਠੀ ਥਣ ਆ।
ਬਹੁਤ ਸੋਹਣੀ ਪੂਰੀ ਫੇਸ ਕੁਆਲਿਟੀ, ਬਿਊਟੀ ਦੇ ਵਿੱਚ, ਸੋਹਣ ਪੁਣੇ ਦੇ ਵਿੱਚ ਬਹੁਤ ਜ਼ਿਆਦੀ ਆ।
ਸੋ ਸਪੇਸ ਜਿਹੜੀ, ਹਾਂ, ਸਪੇਸ ਜਿਹੜੀ ਆਪਸੀ ਥਣਾਂ ਦੀ ਵੇਥੀ ਤੁਸੀਂ ਵੇਖ ਸਕਦੇ ਹੋ ਵੀ ਚੱਪੇ ਚੱਪੇ ਤੇ ਥਣ, ਠੀਕ ਆ।
ਬਾਕੀ ਸੰਧੂ ਸਾਹਿਬ ਚੋਣ ਬਹੁਤ ਵਧੀਆ, ਆਨਲਾਈਨ ਵੀ ਸੌਦਾ ਕਰਨਾ ਤਾਂ ਭੈਣ ਭਰਾ ਕਰ ਸਕਦੇ ਆ, ਆਪਾਂ ਫੁੱਲ ਗਾਰੰਟੀ ਦੇਵਾਂਗੇ ਥਣ ਦੀ।
ਠੀਕ ਹੈ ਜੀ।
ਕਿਸੇ ਵੀ ਪਸ਼ੂ ਦਾ ਸੰਧੂ ਸਾਹਿਬ ਆਨਲਾਈਨ ਸੌਦਾ ਕਰਨਾ ਹੋਵੇ, ਆਪਾਂ ਥਣ ਦੀ ਫੁੱਲ ਗਾਰੰਟੀ ਦੇ ਕੇ ਭੇਜਾਂਗੇ।
ਆ ਠੀਕ ਹੈ ਜੀ। ਲਓ ਜੀ, ਠੀਕ ਆ ਜੀ। ਸੋ ਝੋਟੀ ਚੰਗੀ ਆ, ਦੂਜਾ ਸੂਆ, ਮਗਰ ਬੱਚਾ ਕੀ ਸੀਗਾ?
ਮਗਰ ਸੰਧੂ ਸਾਹਿਬ ਇਹ ਕੱਟਾ ਵਾ,
ਕੱਟਾ ਮੇਲ ਕਾਫ, ਦੋ ਮਗਰ ਕੱਟੇ ਆ ਨਾ।
ਦੋਨਾਂ ਮਗਰੀ ਕੱਟੇ ਆ।
ਆ ਬਿਲਕੁਲ ਬਿਲਕੁਲ ਲਵੇ ਜੇ ਬੱਚੇ ਆ ਦੋਸਤੋ, ਬਿਲਕੁਲ ਬਲੈਕ ਕੰਬਲੀ ਉਸੇ ਤਰ੍ਹਾਂ ਤੁਸੀਂ ਵੇਖ ਸਕਦੇ, ਠੀਕ ਹੈ। ਲੋਈ ਜੀ ਉਸੇ ਤਰ੍ਹਾਂ ਬੱਚਿਆਂ ਦੀ ਹੈਗੀ ਆ। ਕੋਈ 5-7 ਹਫ਼ਤੇ ਦੇ ਅੰਦਰ ਬਾਹਰ ਜਿਹੜਾ ਬਿਲਕੁਲ ਸਮਾਂ ਹੋਇਆ ਇਹਨਾਂ ਝੋਟੀਆਂ ਨੂੰ ਸੂਈਆਂ ਨੂੰ, ਤੇ 7 8 8 7 ਕਿਲੋ ਬਿਲਕੁਲ ਦੁੱਧ ਜਿਹੜਾ ਹਾਜ਼ਰ, ਠੀਕ ਆ। ਕੋਈ ਵੀਰ ਆਪਦੀ ਦੋ ਡੰਗ ਚਵਾਈ ਕਰ ਲੇ, ਤਿੰਨ ਟਾਈਮ ਕਰ ਲੇ, ਉਹ ਤੁਹਾਡੀ ਰਿਸਪੌਂਸਿਬਿਲਟੀ ਅੱਗੇ ਤੁਹਾਡੀ ਆਪਦੀ ਆ।
ਬਿਲਕੁਲ।
ਅਗਲੀ ਜਿਹੜੀ ਆਪਣੇ ਕੋਲ ਆ ਝੋਟੀ ਆ ਜੀ, ਰੇਟ ਦੱਸੋ ਜੀ।
ਸੰਧੂ ਸਾਹਿਬ ਇਹਦਾ ਰੇਟ ਆਪਾਂ ਦੱਸ ਦਿੰਦੇ। ਸੰਧੂ ਸਾਹਿਬ ਇਹਦਾ ਮੁੱਲ 61,000 ਆ, 58,500 ਦਾ ਲੈ ਦੇ ਕਰਾਂਗੇ।
ਆਹਾ, 58.5,
ਹਾਂਜੀ ਬਿਲਕੁਲ ਜੀ, ਆਪਾਂ 61.5 ਦੇ ਵਿੱਚੋਂ 58.5।
ਸਾਢੇ ਇਕਾਹਠ, 61,000 ਜਿਹੜੀ ਦੋਸਤੋ ਡਿਮਾਂਡ ਆ, 58.5 ਹਜ਼ਾਰ ਲੈਣ ਦੇਣ। ਸੋ ਮੌਕੇ ਤੇ ਥੋੜ੍ਹਾ ਬਹੁਤਾ ਦੋਸਤੋ ਕੋਈ ਅੱਗੇ ਪਿੱਛੇ ਕੋਈ 200 ਇੱਧਰ ਉੱਧਰ ਦਾ ਕੋਈ ਮਾਣ ਤਾਣ ਉਹ ਜ਼ਰੂਰ ਹੋ ਜਾਊਗਾ, ਠੀਕ ਆ ਜੀ। 58.5 ਹਜ਼ਾਰ, ਯੈਸ ਨੋ। ਲਓ ਜੀ, ਅਗਲੀ ਆਪਣੇ ਕੋਲ ਅਗਲੀ ਝੋਟੀ ਆ,
ਹਾਂ ਸੰਧੂ ਸਾਹਿਬ ਇਹ ਵੀ ਦੂਜੇ ਸੂਏ ਝੋਟੀ ਸੂਈ ਆ।
ਦੂਜਾ ਹੀ ਹੈ ਸੂਆ।
ਬਿਲਕੁਲ, ਇਹਦੇ ਮਗਰ ਵੀ ਇਹ ਕੱਟਾ,
ਲਓ ਜੀ, ਦਿਖਾ ਦਿੰਦੇ ਆ, ਕੱਟਾ ਮਗਰ ਇਹਦੇ ਆ।
ਬਿਲਕੁਲ ਪਿਓਰ ਮੋਹਰਾ ਦੇ ਵਿੱਚ ਆ।
ਇਹਨੂੰ ਦਿਨ ਕਿੰਨੇ ਕੁ, ਇੰਨੇ ਕੁ ਹੋ ਗਏ ਆ ਬਰਾਬਰ ਹੀ,
ਇਹਨੂੰ ਵੀ ਸੰਧੂ ਸਾਹਿਬ 7-8 ਦਿਨ ਹੀ ਹੋਏ ਆ।
ਠੀਕ ਹੈ ਜੀ। ਹਫਤੇ ਦੇ ਬਿਲਕੁਲ ਜਿਹੜਾ ਅੰਦਰ ਬਾਹਰ ਜਿਹੜਾ ਦੋਸਤੋ ਸਮਾਂ ਹੈਗਾ, ਹਫਤੇ ਤੋਂ ਕੋਈ ਇੱਕ ਦਿਨ ਅੰਦਰ ਇੱਕ ਦਿਨ ਬਾਹਰ ਹੋ ਸਕਦੀ, 8 ਦਿਨਾਂ ਦਾ ਕੋਈ 7 ਦਿਨਾਂ ਦਾ ਮੰਨ ਲਏ ਸੂਆ, ਠੀਕ ਆ।
ਚੋਣ ਚਾਣ ਬਹੁਤ ਵਧੀਆ।
ਸੂਆ ਦੂਜਾ ਤੇ ਮਗਰ ਇਹਦੇ ਵੀ ਜਿਹੜਾ ਬੱਚਾ ਮੇਲ ਆ। ਦੋ ਅੱਜ ਤੁਹਾਨੂੰ ਜਿਹੜੀਆਂ ਦੋਸਤੋ ਝੋਟੀਆਂ ਦਿਖਾਈਆਂ ਨੇ।
ਬਿਲਕੁਲ ਸੰਧੂ ਸਾਹਿਬ ਜੇ ਆਪਾਂ ਇਹਦੇ ਪਿੱਠ ਪੁੜੇ ਦੀ ਗੱਲ ਕਰੀਏ, ਬਹੁਤ ਸੋਹਣੀ ਹੈ, ਚੰਗੀ ਮਤਲਬ ਸਾਂਭਣ ਵਾਲੀ।
ਹਰਵੇਲ ਥੋੜੀ ਜਿਹੀ ਸਾਂਭਣ ਵਾਲੀ ਹੈ ਨਾ, ਵੀ ਕਹਿੰਦਾ ਨਾਰਮਲ ਘਰੋਂ ਵੀ ਪਸ਼ੂ ਨਿਕਲਦਾ।
ਬਿਲਕੁਲ ਬਿਲਕੁਲ ਸੰਧੂ ਸਾਹਿਬ ਜਿੰਨੀ ਇਹਦੀ ਬਰੀਡ ਆ, ਜਿੰਨੀ ਇਹਦੀ ਕੁਆਲਿਟੀ ਆ, ਪਿੱਠ ਪੁੜੇ ਦੀ ਗੱਲ ਕਰੀਏ ਤਾਂ ਇਹਦੀ ਸਕਿਨ ਵਾਈਜ਼ ਗੱਲ ਕਰੀਏ ਤਾਂ ਚੁਆ ਦਾ ਸੰਧੂ ਸਾਹਿਬ ਬਹੁਤ ਸੋਹਣਾ ਲੱਗਾ ਇਹਨੂੰ। ਤਾਂ ਬਿਲਕੁਲ ਥੱਲੇ ਧੁੰਨ ਝਾਲਰ ਬਿਲਕੁਲ।
ਲਓ ਜੀ, ਸੋ ਆਹ ਥਣ ਏ ਦੋਸਤੋ। ਤੇ ਹੁਣ ਦੁੱਧ ਆਪਾਂ ਕਿੰਨਾ ਚਵਾ ਦਾਂਗੇ ਘਰੋਂ?
ਸੰਧੂ ਸਾਹਿਬ ਹੁਣ 7 7.5 ਲੀਟਰ ਆ।
ਹਾਂ,
ਤਾਂ ਇਹਦਾ ਮੁੱਲ ਵੀ ਸੰਧੂ ਸਾਹਿਬ ਬਿਲਕੁਲ ਜਾਇਜ਼ ਆ।
ਹਰਵੇਲ ਇੱਕ ਉਹ ਬਿਲਕੁਲ ਕਲੀਅਰ ਜੀ ਗੱਲ ਵੀ ਜਿਹੜਾ 7.5 ਲੀਟਰ ਭੈਣ ਭਰਾ ਨੇ ਚੋਲੇ ਚਾਹੇ ਆਨਲਾਈਨ।
ਹਾਂ ਬਿਲਕੁਲ ਬਿਲਕੁਲ ਸੰਧੂ ਸਾਹਿਬ 7 7.5 ਆ।
ਕਈ ਵਾਰ ਹੁੰਦਾ ਵੀ ਉਹ ਕੋਈ ਵੀਰ ਆਨਲਾਈਨ ਸੌਦਾ ਕਰਦਾ ਵੀ ਉੱਥੇ ਜਾ ਕੇ ਕਿਹੜਾ 7.5 ਗਿਆ ਤਾਂ ਉੱਥੇ ਥੋੜਾ ਨਾ ਨਿਕਲੇ, ਵੀ ਪੂਰਾ ਦੁੱਧ ਸਾਢੇ।
ਹਾਂ ਬਿਲਕੁਲ, ਉਹ ਸੰਧੂ ਸਾਹਿਬ 7, ਹਾਂ 7 7.5 ਲੀਟਰ ਦੀ ਜਿਹੜੀ ਚੁਆਈ ਹੈ ਦੋ ਟਾਈਮ ਦੀ ਇਹ ਕਰਾਊਗੀ। ਬਾਕੀ ਇਹ ਹੈ ਕਿ 10 ਵੀ ਕਰਾਊਗੀ, ਪਰ ਇਹ ਹੈ ਕਿ ਥੋੜਾ ਸਾਂਭਣ ਵਾਲੀ ਆ।
ਠੀਕ ਹੈ, ਸਾਂਭਣ ਵਾਲੀ ਹੈ। ਲਓ ਵੀ ਦੋਸਤੋ, ਅੱਜ ਫਿਲਹਾਲ ਪੰਜਵੇਂ, ਸੱਤਵੇਂ, ਸੱਤਵੇਂ, ਅੱਠਵੇਂ ਦਿਨ ਦੇ ਵਿੱਚ 7.5, 7, 7.5 ਲੀਟਰ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ। ਅੱਗੇ ਬਿਲਕੁਲ ਦੋਸਤੋ ਮੈਲਿਓਂ ਚੱਲਣਾ ਪਸ਼ੂ ਨੇ, ਆਪਾਂ ਕਹਿ ਦਿੰਦੇ ਵੀ 20-25 ਦਿਨਾਂ ਤੱਕ ਪੂਰੇ ਤੁਸੀਂ ਚੰਗੀ ਸੇਵਾ ਤੇ 9 ਤੱਕ ਵੀ ਲੈ ਕੇ ਜਾ ਸਕਦੇ ਜੇ ਪਸ਼ੂ ਨੂੰ, ਕਿਉਂਕਿ ਤਾਜ਼ੀ ਸੂਈ ਆ। ਠੀਕ ਹੈ,
ਬਾਕੀ ਸੰਧੂ ਸਾਹਿਬ ਇਹਦਾ ਰੇਟ ਬਹੁਤ ਜਾਇਜ਼ ਆ, ਤਾਜ਼ਾ ਪਸ਼ੂ ਤਾਂ ਮਿਲਦਾ ਹੀ ਨਹੀਂ।
ਹਾਂਜੀ,
ਤਾਂ ਚੁਆ ਇੱਕ ਨੰਬਰ।
ਠੀਕ ਹੈ।
ਰੇਟ ਸੰਧੂ ਸਾਹਿਬ ਇਹਦਾ 47,500 ਰੁਪਈਆ।
ਲਓ ਜੀ, 47,500 ਦੋਸਤੋ, 47,500 ਦੇ ਵਿੱਚ ਤੁਹਾਨੂੰ ਜਿਹੜੀ ਇਹ ਝੋਟੀ ਮਿਲ ਜੂਗੀ।
ਠੀਕ ਹੈ, ਪਰ ਉਹ ਇਹਦੇ ਵਿੱਚੋਂ ਛੋੜ ਹੀ ਹੋਊਗੀ ਬਸ।
ਬਿਲਕੁਲ ਪਤਲੇ ਪਿੰਡੇ ਦੀ।
ਇਹ ਕੱਟਾ।
ਬੱਚਾ ਤੁਹਾਨੂੰ ਦਿਖਾ ਦਿੰਦੇ ਆਪਾਂ ਇਹਦਾ। ਆਹ ਵੇਖੋ ਬੱਚਾ, ਠੀਕ ਹੈ ਜੀ। ਆਹ ਮੇਲ ਕਾਫ ਆ, ਇਹ ਕੱਟਾ ਇਹਦੇ ਮਗਰ ਆ।
ਬਾਕੀ ਸੰਧੂ, ਹਾਂ ਨਾ ਸੰਧੂ ਸਾਹਿਬ ਇਹਦੇ ਵਿੱਚੋਂ ਨਾ ਮੇਰਾ ਭੈਣ ਭਰਾ ਕੋਈ ਜ਼ਿਆਦਾ ਕੋਸ਼ਿਸ਼ ਕਰੇ ਜਿੰਨਾ ਵੀ ਆਪਾਂ।
47,500, ਹਾਂ ਨਾ ਯੈਸ ਨੋ। ਠੀਕ ਹੈ ਜੀ, ਠੀਕ ਹੈ ਜੀ। ਉਹ ਵੀਰਾਂ ਦਾ ਵੀ ਇੰਨੀ ਜਿਹੜੀ ਫਿਕਸ ਜਿਹਾ ਰੇਟ ਨਾ, ਚਲੋ ਫਿਕਸ ਰੇਟ ਹੀ ਕੋਈ ਸਮਝੇ, ਬਾਕੀ ਥੋੜਾ ਬਹੁਤਾ ਕੋਈ 100-200 ਦਾ ਇੱਧਰ ਉੱਧਰ ਕੋਈ ਓਹਲਾ ਉਹ ਮੌਕੇ ਤੇ ਜਿਹੜਾ ਕੱਢ ਦਿੱਤੀ ਜਾਊਗੀ ਕਸਰ ਕੋਈ ਮਾਨਤਾਨ ਵਾਲੀ। ਠੀਕ ਆ।
ਸੰਧੂ ਸਾਹਿਬ ਇਹ ਝੋਟੀ ਘਰ ਦੀ ਹੈ ਆਪਣੇ ਕੋਲੇ।
ਅੱਛਾ ਜੀ,
ਇਹਦੀ ਮਾਂ ਦਾ 21 ਕਿਲੋ ਦਾ ਰਿਕਾਰਡ ਸੀਗਾ।
ਜੀ
ਮੇਰੇ ਪਿੰਡ ਹੀ ਸਰਦਾਰ ਮੋਹਨ ਸਿੰਘ ਸਰਪੰਚ ਕੋਲੇ ਇਹਦੀ ਮਾਂ, ਤੇ ਹਰਿਆਣੇ ਤੋਂ ਮੱਝ ਆਈ ਸੀ, ਉਹਦੇ ਮਗਰ ਇਹ ਝੋਟੀ ਆਈ ਸੀ ਜਿਹੜੀ ਆਪਾਂ ਉਹਨਾਂ ਤੋਂ ਪਰਚੇਜ ਕੀਤੀ, ਖਰੀਦੀ ਸੀ ਆਪਾਂ ਉਹਨਾਂ ਤੋਂ, ਬਿਲਕੁਲ ਬੱਚਾ ਖਰੀਦਿਆ ਸੀਗਾ ਆਪਾਂ।
ਠੀਕ ਹੈ ਜੀ। ਲਓ ਠੀਕ ਹੈ ਜੀ। ਅੱਛਾ ਜੀ, ਤੇ ਆਪਣੇ ਕੋਲ ਹਰਵੇਲ ਕਿੰਨੇ ਸੂਏ ਨੇ?
ਸੰਧੂ ਸਾਹਿਬ ਆਪਣੇ ਕੋਲੇ ਦੂਜਾ ਸੂਆ ਹੀ ਸੂਣਾ, ਹਜੇ ਕੰਨੀਆਂ ਤੋਂ ਇਹਨੇ ਜਵਾਨ ਹੋਣਾ।
ਹਾਂਜੀ, ਹਾਂ। ਲਓ ਜੀ, ਮਾੜਾ ਬਾਹਰ ਤੋਰ ਕੇ ਖੁੱਲੇ ਥਾਂ ਤੇ ਆਪਾਂ ਫਿਰ ਗੱਲਬਾਤ ਕਰਦੇ ਆਂ ਇਹਦੀ, ਤਸੱਲੀ ਨਾਲ ਦਿਖਾਉਣੇ ਆ ਭੈਣ ਭਰਾਵਾਂ ਨੂੰ। ਸੋ ਦੋਸਤੋ, ਚੀਜ਼ ਉਹਨਾਂ ਵੀਰਾਂ ਲਈ ਹੈ ਖਾਸ ਤੌਰ ਤੇ। ਚਲੋ ਬਾਕੀ ਹਰ ਇੱਕ ਵੀਰ ਦਾ ਸ਼ੌਂਕ ਹੁੰਦਾ, ਚਾਹੇ ਛੋਟੇ ਥੋੜੇ ਪੈਸੇ ਲਾਉਣ ਵਾਲਾ, ਉਹਦਾ ਵੀ ਸ਼ੌਂਕ ਹੁੰਦਾ ਵੀ ਆਪਣੇ ਘਰ ਦਾ ਜਿਹੜਾ ਪਸ਼ੂ ਇਹੋ ਜਿਹਾ ਹੋਵੇ।
ਲੈ ਲੈ
ਠੀਕ ਆ, ਬੈਕ ਸਾਈਡ ਤੋਂ ਇੱਕ ਦੇ ਨੂੰ।
ਲੈ
ਆਹ ਦੇਖੋ ਜੀ, ਠੀਕ ਆ,
ਆ ਜਾ ਨਾਲ।
ਠੀਕ ਆ ਜੀ। ਹਾਈਟ ਕੱਦ ਫੁੱਲ, ਬੜਾ ਫੁੱਲ ਐਕਸਟਰਾ ਆਰਡੀਨਰੀ ਆ ਦੋਸਤੋ। ਠੀਕ ਆ, ਇੱਕ ਆਪਾਂ ਛੋਟਾ ਹਾਥੀ ਕਹਿ ਲਓ ਜਾਂ ਵੱਡਾ ਹਾਥੀ ਕਹਿ ਲਓ, ਵੀ ਉਹਦੇ ਵਿੱਚ ਕੋਈ ਅਤਕਥਨੀ ਨਹੀਂ ਹੈਗੀ ਗੀ, ਵੀ ਪੂਰੀ ਜੰਮੀ ਪਲੀ, ਪੂਰੀ ਰਾਜੀ, ਵਜਨ, ਬਰੀਡ।
ਸੰਧੂ ਸਾਹਿਬ ਇਹਦੇ ਪਹਿਲੇ ਸੂਬੇ ਦਾ ਰਿਕਾਰਡ 16.5 ਲੀਟਰ ਦਾ, ਉਮੀਦ ਕਰਦੇ ਆ ਕਿ ਐਰਕੀ 20 ਪਲੱਸ ਹੀ ਚੱਲੂਗੀ।
ਅੱਛਾ, ਠੀਕ ਆ ਜੀ। ਤੇ ਹੈ ਹੁਣ ਸੂਆ ਇਹ ਦੂਜਾ ਸੂਣਾ?
ਤੇ ਇਹਦੇ ਦੂਜਾ ਸੂਆ ਸੂਣਾ ਐਰਕੀ ABC ਦੇ ਚੈਂਤਨ ਬੁੱਲ ਤੋਂ ਗੱਬਣ, ਵੇਰਾਵਲੀ ਕਰਨਾਟਕਾ।
ਹਾਂ, ਲਓ ਵੀ ਦੋਸਤੋ, ਠੀਕ ਆ, ਤੇ ਅੱਗੋਂ ਚੰਗੇ ਬੁੱਲ ਤੋਂ ਜਿਹੜੀ ਆ ਦੋਸਤੋ ਗੱਭਣ ਆ, ਠੀਕ ਆ। ਉਮੀਦ ਕਰਦੇ ਆ ਵੀ ਬਿਲਕੁਲ ਚੰਗਾ ਜਿਹੜਾ ਦੋਸਤੋ ਸੀਮਨ ਰੱਖਿਆ ਗਿਆ, ਚੰਗਾ ਬੱਚਾ ਪਾਊਗੀ।
ਚੱਲ ਤੋਨ ਪਿੱਛੇ ਕਰ।
ਬਾਕੀ ਪਹਿਲੇ ਸੂਬੇ ਜਿਹੜੇ ਦੋਸਤੋ ਮਿਲਕ ਕਪੈਸਿਟੀ,
ਅਜੇ ਸੰਧੂ ਸਾਹਿਬ ਇਹਦਾ ਜਿਹੜਾ ਸੂਣ ਦਾ ਸਮਾਂ ਵਾ ਉਹ 15 ਦਿਨ ਬਾਕੀ ਆ, ਅਜੇ ਬਿਲਕੁਲ ਬਹੁਤ ਜ਼ਿਆਦਾ ਬਣਦੀ ਆ।
ਹਾਂ ਅਜੇ ਲਓ ਜੀ, ਹਜੇ ਵੀ ਘੱਟੋ ਘੱਟ 15 ਦਿਨ ਦੋਸਤੋ ਬਾਕੀ ਆ। ਤਿੱਪਣ ਤੇ ਸ਼ਹਿਦ ਪਾਣੀ ਜਾਂ ਸ਼ਹਿਦ ਅਜੇ ਆਉਂਦਾ ਘੱਟੋ ਘੱਟ 15 ਦਿਨ।
ਲੈ ਆਓ
ਜਿਹੜੇ ਵੀਰ ਪਾਰਖੂ ਆ, ਖਿਡਾਰੀ, ਉਹਨਾਂ ਨੂੰ ਨਾਰਮਲੀ ਪਤਾ ਲੱਗ ਜਾਊਗਾ।
ਸਹੀ ਜੀ।
ਬੌਲਾ ਨਹੀਂ ਭੰਨਿਆ ਕੋਈ 5-7 ਦਿਨ ਤੱਕ ਜਿਹੜਾ ਦੋਸਤੋ ਪਸ਼ੂ ਸੂੰਦਾ, ਜਿਹੜਾ ਬੌਲਾ ਭੰਨਿਆ ਹੋਵੇ। ਬਾਕੀ ਸ਼ਹਿਦ ਆ ਤੇ
ਬਾਕੀ ਇਹਦੀ ਸੰਧੂ ਸਾਹਿਬ ਵੀਡੀਓ ਆਪਾਂ ਫਿਲਹਾਲ ਦਿਖਾਈ ਆ, ਜੇ ਤਾਂ ਆਪਣਾ ਸੌਦਾ ਹੋ ਜਾਂਦਾ ਕਿਸੇ ਭੈਣ ਭਰਾ ਨਾਲ ਤਾਂ ਵੀ ਠੀਕ ਆ, ਨਹੀਂ ਤਾਂ ਆਪਾਂ ਫਿਰ ਦੁਬਾਰਾ ਤੋਂ ਇਹਦੀ ਵੀਡੀਓ ਅਪਲੋਡ ਕਰਾਂਗੇ।
ਹਾਂਜੀ ਬਿਲਕੁਲ ਜੀ। ਲਓ ਵੀ ਦੋਸਤੋ, ਅੱਜ ਜਿੰਨੀ ਤਿਆਰੀ ਤੇ ਇਹ ਝੋਟੀ ਹੈਗੀ ਆ, ਉਨੀ ਤਿਆਰੀ ਤੇ ਆਪਾਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਸਟਾਰਟਿੰਗ ਤੋਂ ਇੱਕ ਮੈਂਸ਼ਨ ਕੀਤਾ ਸੀ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬਾਕੀ ਜਦ ਇਹ ਪ੍ਰੋਪਰ ਪੂਰੀ ਤਿਆਰੀ ਤੇ ਹੋਈ।
ਇਹ ਸੰਧੂ ਸਾਹਿਬ ਉਹਨਾਂ ਸੱਜਣਾਂ ਲਈ ਆ ਜਿਹੜੇ ਪੈਸਾ ਖਰਚਣਾ ਚਾਹੁੰਦੇ ਆ ਤਾਂ ਸ਼ੌਂਕ ਪਾਲਣਾ ਚਾਹੁੰਦੇ ਆ।
ਹਾਂਜੀ ਬਿਲਕੁਲ ਜੀ।
ਸੰਧੂ ਸਾਹਿਬ ਜੇ ਮੈਂ ਇਹਦੀ ਗੱਲ ਕਰਾਂ ਤਾਂ ਮੈਂ ਬੱਚੇ ਦਾ ਕੀਮਤ ਦੱਸ ਨਹੀਂ ਸਕਦਾ ਕਿ ਕਿੰਨੇ ਦਾ ਮੈਂ ਖਰੀਦਿਆ ਸੀ, ਬਹੁਤ ਮਹਿੰਗਾ ਛੋਟਾ ਬੱਚਾ ਹੀ ਮੈਂ ਖਰੀਦਿਆ ਸੀ, ਬੋਲੀ ਤੇ ਖਰੀਦਿਆ ਸੀ ਮੈਂ ਪਿੰਡ ਆਪਣੇ ਤੋਂ।
ਹਾਂਜੀ ਹਾਂਜੀ, ਵਾਹ ਜੀ ਵਾਹ। ਅੱਛਾ ਜੀ,
ਇਹਦੀ ਬੋਲੀ ਲੱਗੀ ਸੀ ਕੱਟੀ ਦੀ, ਗੁਰਦੁਆਰਾ ਸਾਹਿਬ ਚੜਾ ਦਿੱਤੀ ਸੀ ਉਹਨਾਂ ਨੇ, ਉੱਥੇ ਫਿਰ ਬੋਲੀ ਲੱਗੀ, ਗਾਹਕ ਲੱਗੇ, ਫਿਰ ਲਾਸਟ ਆਪਾਂ ਜਿੰਨਾ ਵੀ ਹਾਈ ਰੇਟ ਦੇ ਕੇ ਆਪਾਂ ਇਹਨੂੰ
ਹੂੰ, ਅੱਛਾ ਜੀ, ਆਹ ਹੂੰ, ਮੈਨੂੰ ਲੱਗਦਾ ਵੀ ਉਹਨੇ ਦੀ ਤੋਕੜ ਮੱਝ ਆ ਜਾਂਦੀ ਹੋਊਗੀ ਚੰਗੀ ਵੀ।
ਬਿਲਕੁਲ ਜੀ, ਇਹ ਬਿਲਕੁਲ ਤੁਸੀਂ ਸਹੀ ਸਵਾਲ ਕੀਤਾ।
ਹਾਂ ਹਾਂ, ਕਿਉਂਕਿ ਇਹੋ ਜਿਹੇ ਬੱਚੇ ਆ ਤੇ ਆਪਾਂ ਨੂੰ ਪਤਾ ਵੀ ਪੈਸੇ ਭਰ ਕੇ ਖਰੀਦੇ ਜਾਂਦੇ ਆ, ਠੀਕ ਆ।
ਹਾਂ ਬਿਲਕੁਲ ਜੀ, ਪੈਸੇ ਭਰ ਕੇ ਆਪਾਂ ਉਦੋਂ ਖਰੀਦੀ ਸੀ।
ਤੇ ਦੋਸਤੋ ਚਲੋ ਘਰ ਘਰ ਪਸ਼ੂ ਆਪਾਂ ਇਹੋ ਜਿਹੀ ਦੀ ਉਮੀਦ ਕਰਦੇ ਹਾਂ ਵੀ ਮਾਲਕ ਸੱਚੇ ਪਾਤਸ਼ਾਹ ਵੀ ਘਰ ਘਰ ਇਹੋ ਜਿਹਾ ਪਸ਼ੂ ਦੇਵੇ। ਪਰ ਫਿਰ ਵੀ ਜਿਹੜੇ ਕਿਸੇ ਸ਼ੌਂਕੀ ਵੀਰ ਦਾ ਸ਼ੌਂਕ ਆ ਵੀ ਇਹੋ ਜਿਹਾ ਪਸ਼ੂ ਖਰੀਦਣ ਦਾ, 20 ਲੀਟਰ 18 ਲੀਟਰ ਵਾਲਾ ਪਸ਼ੂ ਖਰੀਦਣ ਦਾ, ਤੇ ਹਰਵੇਲ ਬਾਈ ਦੇ ਨਾਲ ਤੁਸੀਂ ਸੰਪਰਕ ਕਰ ਲਿਓ। ਇਸ ਝੋਟੀ ਦੀ ਜਿਹੜੀ ਆ ਦੋਸਤੋ ਪੂਰੀ ਵੀਡੀਓ ਇੱਕ ਵਾਰੀ ਆਪਾਂ ਫੇਰ ਪਾਵਾਂਗੇ ਜਦੋਂ ਪ੍ਰੋਪਰ ਹੋਰ 5, 10, 12 ਦਿਨਾਂ ਤੱਕ ਹੋਰ ਨੇੜੇ ਆ ਗਈ।
ਬਾਕੀ ਇਹ ਆ ਕਿ ਸੌਦਾ ਕਿਸੇ ਨੇ ਕਰਨਾ, ਜੇ ਆਪਾਂ ਨੂੰ ਰੇਟ ਇਹਦਾ ਮਿਲਦਾ ਆ ਤਾਂ ਆਪਾਂ ਸੇਲ ਵੀ ਕਰਦਾ।
ਹਾਂ ਹਾਂਜੀ ਠੀਕ ਹੈ ਜੀ। ਲਓ ਵੀ ਦੋਸਤੋ, ਸੇਲ ਦੇ ਲਈ ਅਵੇਲੇਬਲ ਆ, ਕੋਈ ਵੀਰ ਆਣ ਕੇ ਤਸੱਲੀ ਕਰ ਸਕਦਾ। ਪੂਰੀ ਵੱਡੀ ਹਾਈਟ ਆ, ਜੰਮੀ ਪਲੀ ਤੁਸੀਂ ਆਪ ਹੀ ਦੇਖ ਸਕਦੇ ਜੇ, ਠੀਕ ਆ ਜੀ। ਨਾਰਮਲ ਸੇਵਾ ਵਾਲੀਆਂ ਦੋ ਮੱਝਾਂ ਜਿਹੜੀਆਂ ਵਿੱਚ ਪਾਉਂਦੀ ਜਿਹੜੀ ਦੋਸਤੋ ਇਹ ਮੱਝ ਆ। ਸੋ ਬਿਲਕੁਲ ਬਣੀ ਥਣੀ ਪੂਰੀ ਆ, ਪ੍ਰੋਪਰ ਤਿਆਰੀ ਤੇ ਆ। ਜਰੂਰ ਮੇਰਾ ਵੀਰ ਤੁਸੀਂ ਕੰਟੈਕਟ ਕਰ ਲਿਓ, ਠੀਕ ਆ।
ਇੱਕ ਸੰਧੂ ਸਾਹਿਬ ਕੱਟਾ ਆਪਣੇ ਕੋਲੇ ਨੀਲੀ ਦਾ,
ਤੇ ਇੱਕ ਨੀਲੀ ਦਾ ਕੱਟਾ ਜਿਹੜਾ ਦੋਸਤੋ, ਠੀਕ ਆ, ਟੇਢੇ ਕੱਟ ਦੇ ਵਿੱਚ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਠੀਕ ਆ। ਲਓ ਜੀ, ਠੀਕ ਆ ਜੀ,
ਬਿਲਕੁਲ ਡਿੰਗਾ ਕੱਟਾ, ਬਿੱਲੀ ਮਣਕੀ ਅੱਖ ਆ, ਬਿਲਕੁਲ ਚਾਰੇ ਪੈਰ ਧੋਤੇ ਆ, ਹਵਾਨੇ ਬਿਲਕੁਲ ਜੀ ਬਿਲਕੁਲ
ਹਾਂ ਲਓ ਜੀ, ਹੈ ਇਹ ਦਿਨੋਂ ਦਿਨ ਰਾਜੀ ਹੁੰਦਾ ਜਾਂਦਾ ਹੈ ਜੀ, ਠੀਕ ਹੈ। ਚਾਰ ਚੂਰ ਸਾਇਲਜ ਸੂਲਜ ਪੈਂਦਾ, ਬਾਕੀ ਮਾਲੀ ਪੂਰਾ ਦੋਸਤੋ ਇਹ ਵੀ ਬਣੀ ਜਾਂਦਾ। ਸਾਲ ਕੁ ਉਮਰ ਹੈਗੀ ਇਹਦੀ,
ਪੂਰਾ। ਹਾਂ ਸੰਧੂ ਸਾਹਿਬ ਸਾਲ ਦੇ ਲਗਭਗ ਹੈਗਾ,
ਸਾਲ ਕੁ ਦੇ ਲੱਗ ਸਮ ਜਿਹੜੀ ਦੋਸਤੋ ਉਮਰ ਹੈਗੀ ਆ। ਬਿਲਕੁਲ ਕੱਟਾ ਟੇਢੇ ਕੱਟ ਦੇ ਵਿੱਚ, ਡਿੰਗੇ ਚੀਰ ਦੇ ਵਿੱਚ, ਪਤਲੇ ਪਿੰਡੇ ਦੇ, ਠੀਕ ਹੈ ਜੀ।
ਚੰਗੀ ਬਲੱਡ ਲਾਈਨ ਤੋਂ ਆ।
ਆਹ ਲਓ ਜੀ,
ਬਾਬਰ ਦਾ ਇਹ ਬੱਚਾ।
ਹਾਂ।
ਤੇ ਸੰਧੂ ਸਾਹਿਬ, ਰੇਟ ਇਹਦਾ ਜਿਹੜਾ ਆਪਾਂ 11,500 ਰੁਪਈਆ ਲੈ ਦੇ।
ਹਾਂਜੀ। ਲਓ ਜੀ, 11,500 ਦੇ ਵਿੱਚ ਤੁਹਾਨੂੰ ਇਹ niliravi ਦਾ ਦੋਸਤੋ ਬਿਲਕੁਲ ਟੇਢੇ ਕੱਟ ਦੇ ਵਿੱਚ ਕੱਟਾ ਮਿਲ ਜੂਗਾ। ਸ਼ੌਂਕ ਵੀਰਾਂ ਨੂੰ ਕਾਫੀ ਆ, ਠੀਕ ਆ, ਬਹੁਤ ਵੀਰਾਂ ਨੂੰ ਸ਼ੌਂਕ ਆ ਵੀ ਇਹੋ ਜਿਹਾ ਟੇਢੇ ਕੱਟ ਵਾਲਾ ਕੱਟਾ ਖਰੀਦਣਾ।
ਸਿੰਘ ਬਹੁਤ ਸੋਹਣਾ।
ਤਾਂ ਬਾਕੀ ਸਿੰਗ ਤੁਹਾਨੂੰ ਜ਼ਰੂਰ ਦਿਖਾਉਣੇ ਆ ਦੋਸਤੋ, ਕੋਈ ਖੁੱਲਾ ਜਿਹਾ ਸਿੰਗ ਨਹੀਂ ਕਰਨਾ। ਰਾਊਂਡ ਜਿਹੜਾ ਬਿਲਕੁਲ ਇੱਥੇ ਵੇਖੋ ਗੁਲਾਈ ਕਰਨੀ ਸ਼ੁਰੂ ਕਰ ਦੇਣੀ ਇਹਨੇ, ਠੀਕ ਆ।
ਬਿਲਕੁਲ
ਕੰਨੀਆਂ ਬਿਲਕੁਲ ਜਿਹੜੀਆਂ ਹੈਗੀਆਂ ਟੌਪ ਆ, ਬਿਲਕੁਲ ਇਥੋਂ ਕੁੰਡੇ ਕਰਨੇ ਸ਼ੁਰੂ ਕਰ ਦਿੱਤੇ ਆ। ਬਾਕੀ ਪਤਲੇ ਪਿੰਡੇ ਦੇ ਵਿੱਚ ਬਿੱਲੀ ਮਣਕੀ ਅੱਖ, ਟੇਢਾ ਕੱਟ। ਆ ਲਓ, ਫੇਸ ਕੁਆਲਿਟੀ ਕਾਫੀ ਸੋਹਣੀ ਤੇ ਮਾਰਕਿੰਗ ਵੀ ਪ੍ਰੋਪਰ ਹੈਗੀ ਆ ਚਾਰੇ ਪੈਰਾਂ ਤੇ। ਅਗਲੇ ਪੈਰ ਵੀ ਜਿਹੜੇ ਦੋਸਤੋ ਜਵਾਬ ਹੈਗਾ, ਵੇਖੋ ਬਿਲਕੁਲ, ਆਹ ਵੇਖੋ ਜੀ, ਮਗਰਲੇ ਪੈਰ ਵੀ ਜਿਹੜੇ ਆ ਜਵਾਬ, ਚੌਂ ਪੈਰੇ ਜਿਹੜੇ ਚਾਰ ਪੈਰ ਆ, ਚਾਰੇ ਪੈਰ ਧੋਤੇ ਆ, ਠੀਕ ਆ ਜੀ। ਤੇ ਕੱਟਾ ਵਿਕਾਊ ਆ 11, 11,500 ਚ।
ਬਿਲਕੁਲ ਜੀ, 11,500 ਦਾ ਲੈ ਦੇ।
ਠੀਕ ਆ। ਹਰਵੇਲ ਪਸ਼ੂ ਅੱਜ ਇਹੋ ਸੀ ਆਪਣੇ ਕੋਲ।
ਇਹੀ ਸੰਧੂ ਸਾਹਿਬ।
ਠੀਕ ਆ ਜੀ, ਨੰਬਰ ਆਪਣੇ ਜ਼ਰੂਰ।
99063 82025, 9906382025।
ਠੀਕ ਆ ਜੀ। ਲਓ ਵੀ ਦੋਸਤੋ, ਅੱਜ ਫਿਲਹਾਲ ਇਸ ਕਵਰੇਜ ਦੇ ਵਿੱਚ ਆਪਾਂ ਤੁਹਾਨੂੰ ਇੰਨੇ ਪਸ਼ੂ ਦਿਖਾਉਣੇ ਸੀਗੇ। ਜਿੰਨੇ ਪਸ਼ੂ ਦਿਖਾਏ ਗਏ ਦੋਸਤੋ, ਸਾਰੇ ਸੇਲ ਦੇ ਲਈ ਅਵੇਲੇਬਲ ਨੇ। ਕੋਈ ਵੀਰ ਆਪਦਾ ਟਰਾਈ ਮਾਰ ਸਕਦਾ, ਤਸੱਲੀ ਕਰ ਸਕਦਾ ਘਰ ਵਿਜ਼ਿਟ ਕਰਕੇ। ਆਨਲਾਈਨ ਮੰਗਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਮੰਗਾ ਸਕਦੇ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।